ਸਰ ਪੁਲਿਸ ਦਾ ਬੰਦਾ ਬਹੁਤ-ਬਹੁਤ ਧੰਨਵਾਦ ਕਰਦਾਂਗੀ ਐਸਐਸਓ ਸਾਹਿਬ ਦਾ ਤੇ ਇਹਨਾਂ ਨੇ ਬਹੁਤ ਜੀਮਾ ਸਾਹਿਬ ਦਾ ਜੀ ਬਹੁਤ-ਬਹੁਤ ਧੰਨਵਾਦ ਤੇ ਪਾਰਟੀ ਦਾ ਬਹੁਤ ਧੰਨਵਾਦ ਹੈ ਇਹਨਾਂ ਨੇ ਮੇਰੇ ਨਾਲ ਖੋ ਕਰੀ ਜੀ ਉਹਨਾਂ ਨੇ ਪੁਲਿਸ ਨੇ ਬਹੁਤ ਜਲਦੀ ਚੱਕ ਲਈ ਆ ਹੋਇਆ ਕਿਵੇਂ ਸੀਗਾ ਕਦੋਂ ਦੀ ਸਰ ਮੈਂ ਦੁੱਧ ਪਾ ਕੇ ਜਾ ਰਿਹਾ ਸੀਗਾ ਆਪਣੇ ਪੱਥਰਾਂ ਵਾਲੀ ਸੜਕ ਨੂੰ ਨਿਕਲਿਆ ਜੀ ਬਾਈਪਾਸ ਮਿਲਟਰੀ ਵਾਲ ਏਰੀਆ ਉੱਥੇ ਖੜੇ ਸੀ ਇਹ ਮੂਮਨੀ ਤਿੰਨ ਜਣੇ ਸੀਗੇ ਜੀ ਇਹ ਇਹ ਕੌਣ ਸੀਗੇ ਪਤਾ ਲੱਗਿਆ ਇਹ ਸਰ ਪਹਿਲਾਂ ਤਾਂ ਜਦੋਂ ਮੂਹ ਮੰਨੇ ਹੋਏ ਤੇ ਉਹਦਾ ਪਤਾ ਨਹੀਂ ਲੱਗਿਆ ਜਦੋਂ ਹੱਥੋਂ ਪਾਈ ਹੋ ਇੱਕਦਾਂ ਪਰਨਾ ਲੈ ਗਿਆ ਜੀ ਮੋਤੋਂ ਉਹ ਮੁੰਡਾ ਮੇਰੇ ਪਿੰਡ ਦਾ ਸੀ ਜੋਗਨਪ੍ਰੀਤ ਸਿੰਘ ਇੱਕ ਮੁੰਡਾ ਛੋਟੇ ਪਾਦੀ ਦਾ ਜੀ ਕਰਨਪ੍ਰੀਤ ਸਿੰਘ ਇੱਕ ਮੁੰਡਾ ਅਨਪਸਦ ਦਾ ਜੀ ਹਾਂ ਜੀ ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਸਰ ਬਹੁਤ ਵਧੀਆ ਕਾਰਵਾਈ ਕੀਤੀ ਹੈ ਸਰ ਮੈਂ ਐਸਐਸਓ ਸਾਹਿਬ ਨੇ ਤੇ ਇੱਕ ਘੰਟੇ ਦੇ ਵਿੱਚ ਚੱਕ ਲਈ ਉਹ ਗੱਲਬਾਤ ਸਰ ਮੈਂ ਤਾਂ ਦੁੱਧ ਪਾ ਕੇ ਜਾ ਰਿਹਾ ਸੀ ਵਾਪਸ ਉਹਨਾਂ ਦੇ ਮੂੰਹ ਬੰਨੇ ਹੋਏ ਤੇ ਉਹਨਾਂ ਨੇ ਮੈਨੂੰ ਘੇਰ ਲਿਆ ਖੋ ਕਰ ਲਈ ਮੇਰੇ ਨਾਲ ਕੋਈ ਵੀ ਕੀ ਕੀ ਮਾਰੇ ਸੀ ਮੇਰੇ ਇੱਕ ਤਾਂ ਖਾਪਰਾ ਮਾਰੇ ਜੀ ਆ ਪੁਰੇ ਜੀ ਮੈਂ ਟੂਹੀ ਜਿ ਮਾਰੇ ਜੀ ਉਹਨਾਂ ਨੇ ਮੇਰੇ ਕਰਬਾਨਾ ਪੁੱਠੀਆਂ ਮਾਰੀਆਂ ਜੀ ਹਾਂਜੀ ਕਿੱਥੇ ਕਿੱਥੇ ਸੋਹੇ ਰਿਹਾ ਸੀ ਸਰ ਇੱਕ ਤਾਂ ਅਮਰਿਆ ਜੀ ਮੋਡੇ ਤੇ ਆ ਜੀ ਆ ਟੂਹੀ ਸਮਾਈ ਪਿੱਛੇ ਅ ਸਾਨੂੰ ਦੁਪਹਿਰੇ ਗਨਫਰਮੇਸ਼ਨ ਆਈ ਸੀ ਵੀ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਸਰਪੰਚ ਐ ਮੌਜੂਦਾ ਸਰਪੰਚ ਨੇ ਪੰਪਾਲੀਏ ਤੋਂ ਜਗਤਾਰ ਸਿੰਘ ਸਾਨੋ ਪ੍ਰੇਮ ਸਿੰਘ ਵੀ ਜਿਹੜਾ ਮੋਟਰਸਾਈਕਲ ਦੁੱਧ ਦਾ ਕੰਮ ਕਰਦਾ ਤੇ ਮੋਟਰਸਾਈਕਲ ਤੇ ਸੀਗਾ ਤੇ ਜਿਨ੍ਹਾਂ ਨੂੰ ਘੇਰ ਕੇ ਕੁਝ ਸ਼ਰਾਰਤੀਆਂ ਸਾਨੋ ਜਿਹੜਾ ਹੈਗਾ ਇਹਨਾਂ ਨੂੰ ਖੋਹ ਕੀਤੀ ਤੇ ਕੁੱਟਮਾਰ ਕੀਤੀ ਜਿਨ੍ਹਾਂ ਨੂੰ ਅਸੀਂ ਜਦੋਂ ਸਾਨੂੰ ਉਤਲਾਬ ਮਿਲੀ ਤੇ ਮੀਟ ਲਈ ਜਿਹੜਾ ਸਾਨੂੰ ਪਤਾ ਲੱਗਿਆ ਵੀ ਦੋਸ਼ੀ ਕਿੱਥੋਂ ਨੇ ਇਮੀਡੀਏਟਲੀ ਜਿਹੜਾ ਸੀ ਇੱਕ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਜੀ ਕਾਰਨ ਪਤਾ ਲੱਗ ਗਿਆ ਜੀ ਕੀ ਸੀ ਗੱਲ ਕਾਰਨ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ ਹਜੇ ਹੀ ਬੰਦੇ ਅਰੈਸਟ ਕੀਤੇ ਨੇ ਜੀ ਦੋ ਅਰੈਸਟ ਕੀਤੇ ਨੇ ਹਜੇ ਇੱਕ ਐਕਸਪਾਂਡਰ ਹੋ ਜਾਏ ਤੇ ਉਹਦੇ ਤੇ ਵੀ ਰੈਡ ਕਰਾਂਗੇ ਪੈਸੇ ਕਿੰਨੇ ਗੱਲ ਹਜੇ ਜੋ ਦੱਸਣ ਦੇ ਮੁਤਾਬਕ 43000 ਰੁਪਏ ਸਰਪੰਚ ਸਾਹਿਬ ਨੇ ਲਿਖਾਇਆ ਬਿਆਨਾਂ ਦੇ ਵਿੱਚ ਹੋ ਸਕਦੇ ਆਪਾਂ ਜੋ ਅਗਲੀ ਕਾਰਵਾਈ ਇਨਵੈਸਟੀਗੇਸ਼ਨ ਨੂੰ ਦੇਖੋ ਚ ਰਿਕਵਰੀ ਕਰਾਉਣਾ ਪੁਲਿਸ ਲਈ ਇਹ ਬਹੁਤ ਜੇ ਕਾਫੀ ਵੱਡੀ ਚੁਣੌਤੀ ਸੀ ਇਸ ਤਰ੍ਹਾਂ ਮਤਲਬ ਲਪਟੋਕੋਰ ਕਰਕੇ ਭੱਜ ਗਈ ਸੀ ਫਿਰ ਇਸ ਤਰ੍ਹਾਂ ਮਤਲਬ ਗ੍ਰਿਫਤਾਰ ਕੀਤੀ ਅਹ ਪੁਛਤਾ ਸਾਨੂੰ ਆਈਡੀਆ ਜਿਹੜਾ ਹੈਗਾ ਉੱਥੋਂ ਅਸੀਂ ਕਲੈਕਟਿਵਿਟੀ ਇਮੀਡੀਏਟਲੀ ਜਾ ਕੇ ਮੌਕੇ ਤੇ ਪਹੁੰਚੇ ਉੱਥੋਂ ਕੈਮਰੇ ਸਾਰੇ ਚੈੱਕ ਕੀਤੇ ਹਿਊਮਨ ਇੰਟੈਲੀਜੈਂਸ ਦਾ ਹੋਰ ਉੱਥੋਂ ਅਸੀਂ ਆਪਣੇ ਪਿੱਛੋਂ ਰਿਕਾਰਡ ਚੈੱਕ ਕੀਤਾ ਕਿੱਥੋਂ ਆਏ ਨੇ ਬੰਦੇ ਕਿਵੇਂ ਕੀਤੇ ਨੇ ਇਮੀਡੀਏਟਲੀ ਜਦ ਸਾਨੂੰ ਥੋੜਾ ਆਇਡੈਂਟੀਫਾਈ ਵੀ ਇਸ ਪਿੰਡ ਦੇ ਬੰਦੇ ਨੇ ਇਦਾਂ ਅਸੀਂ ਇਮੀਡੀਏਟਲੀ ਉਹ ਪਿੰਡ ਪਿੰਡ ਤੋਂ ਬਾਅਦ ਅਸੀਂ ਬੰਦੇ ਜਾ ਕੇ ਅੱਗੇ 25-30 ਕਿਲੋਮੀਟਰ ਦਾ ਦਰਜਾ ਕੇ ਮੋਟਰਸਾਈਕਲ ਤੋਂ ਲੋਕ 사이ਡ ਤੋਂ ਅਰੈਸਟ ਕਰ ਲਈ। ਇਹ ਕਿਹੜੇ ਵਿਅਕਤੀ ਸ਼ਾਮਲ ਨੇ? ਇਹਦੇ ਚ ਤਿੰਨ ਵਿਅਕਤੀ ਸ਼ਾਮਲ ਨੇ ਜੋ ਬੰਨ ਇੱਕ ਜਗਜੀਤ ਆ ਇੱਕ ਕਰਨਾ ਜਿਵੇਂ ਸਰਪੰਚ ਕਹਿੰਦਾ ਉਹਦੇ ਘਰ ਦੇ ਕੋਲ ਰਹਿੰਦਾ ਸੀ ਇੱਕ ਮੁੰਡਾ ਪਤਾ ਲੱਗਿਆ ਕੋਈ ਰਿੰਚਸ ਵਗੈਰਾ ਇਹਨਾਂ ਦੀ ਦੂਰ ਹਜੇ ਦੇਖੋ ਦਿਸ ਇਜ਼ ਪਾਰਟ ਆਫ ਦ ਇਨਵੈਸਟੀਗੇਸ਼ਨ ਹੈ ਜੀ 메인 ਗੱਲ ਤਾਂ ਇਹ ਹੈ ਅਸੀਂ ਵੀ ਸਾ ਵਾਰਦਾਤ ਹੋਈ ਸੀ 6 ਵਜੀਆਂ ਨੇ ਉਹਨਾਂ ਦੇ ਦੇਖੋ ਡਾਕਟਰੀ ਜੋ ਵੀ ਹੈ ਇਟ ਮਾਈਟ ਬੀ ਹਜੇ ਮੇਰੇ ਕੋਲ ਐਮਐਲਆਰ ਨਹੀਂ ਪਹੁੰਚੀ ਐਮਐਲਆਰ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਇਹ ਅਸੀਂ ਇਮੀਡੀਏਟਲੀ ਜਿਹੜਾ ਐਕਸ਼ਨ ਕਰਕੇ ਅਸੀਂ ਫਿਰ ਇੱਕ ਘੰਟੇ ਦੇ ਵਿੱਚ ਸਾਰੇ ਦੋਸ਼ੀ ਪਾ ਲਏ ਨੇ ਦੋ ਦੋਸ਼ੀ ਪਾ ਲਏ ਸੀਰੀਕਾਰਾ ਦੇ ਤਹਿਤ ਜਿਹੜਾ ਇਹਦੇ ਚ ਅਸੀਂ 379B 324 341 148 149 ਲਈ ਹੈ ਜੀ 100 ਬਾਕੀ ਜਿਹੜਾ ਹੈਗਾ ਉਹ ਜਿਹੜਾ ਵਾਧਾ ਜਿਹੜਾ ਕਟਾ ਦਾ ਜੋ ਵੀ ਹੈ ਬਾਤ ਹੋ ਕਾ ਇਹ ਵਾਰ ਕਰਕੇ ਇਹ ਕੀਤਾ ਕੁਝ ਇਹਨਾਂ ਇਹਨਾਂ ਕੋਲੋਂ ਫਿਲਹਾਲ ਜਿਹੜਾ ਅਸੀਂ ਜਿਹੜਾ ਹੈ ਇਹਨਾਂ ਦੇ ਬੈਗ ਦੇ ਵਿੱਚ ਕਪਰ ਕਵਰ ਕੀਤਾ ਇੱਕ ਕਾਪਾਸੀ ਜੋ ਇਹਨਾਂ ਦੇ ਕਾਪੇ ਦੇ ਨਾਲ ਤੇ ਡੰਗਾਂ ਨਾਲ ਇਹਨਾਂ ਨੇ ਵਾਰ ਕੀਤਾ ਸੀ ਸ਼ੈਡਿਊਲ ਟਾਈਮ ਦੇ ਵਿੱਚ ਦੇਖੋ ਹਜੇ ਇਹਨਾਂ ਦਾ ਡਾਕਟਰ ਟੈਸਟ ਵੀ ਕਰਾਵਾਂਗੇ ਸਾਰਾ ਚੈੱਕ ਕਰਾਂਗੇ ਵੀ ਕੀ ਇਨੀ ਸ਼ੈਡੀ ਨੇ ਕੀ ਨੇ ਜੀ